ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ Rajvir Jawanda ਦੀ ਮੌਤ ਤੋਂ ਬਾਅਦ ਕਾਫੀ ਜਿਹੜੇ ਨੇ ਰਾਜ਼ ਖੁੱਲਦੇ ਨਜ਼ਰ ਆਏ। ਕਾਫੀ ਜਿਹੜੇ ਉਹਨਾਂ ਦੇ ਫੈਨਸ ਨੇ, ਉਹਨਾਂ ਵੱਲੋਂ ਵਾਰ-ਵਾਰ ਕਿਹਾ ਗਿਆ ਕਿ Rajvir Jawanda ਦਾ ਐਕਸੀਡੈਂਟ ਹੋਇਆ, ਉਸ ਟਾਈਮ ਜਿੱਥੇ ਵੀ ਉਹਨਾਂ ਦਾ ਐਕਸੀਡੈਂਟ ਆਇਆ ਉੱਥੇ ਕੀ ਲੋਕ ਮੌਜੂਦ ਨਹੀਂ ਸਨ? ਜਿਸ ਗੱਡੀ ਦੇ ਵਿੱਚ ਉਹਨਾਂ ਦਾ ਬਾਈਕ ਲੱਗਾ ਹੈ, ਮੋਟਰਸਾਈਕਲ ਲੱਗਾ ਹੈ, ਕਿ ਉਸ ਡਰਾਈਵਰ ਨੂੰ ਮੀਡੀਆ ਸਾਹਮਣੇ ਕਿਉਂ ਨਹੀਂ ਲਿਆਂਦਾ ਗਿਆ, ਜਾਂ ਹੋਰ ਵੀ ਕਾਫੀ ਵੱਡੇ ਸਵਾਲ ਖੜੇ ਕੀਤੇ ਗਏ। ਜਿਹੜੇ ਨੇ ਐਡਵੋਕੇਟ ਨਵਕੀਰਤ ਸਿੰਘ, ਉਹਨਾਂ ਨੇ ਜਿਹੜੀ ਹੈ ਪਟੀਸ਼ਨ ਪਾਈ ਹੈ ਇੱਕ ਪਾਸੇ ਜਿਹੜੇ ਨੇ ਹਿਮਾਚਲ ਦੀ ਅਦਾਲਤ ਦੇ ਵਿੱਚ ਕਿ Rajvir Jawanda ਦਾ ਜਿਹੜਾ ਹੈ ਮੌਤ ਦਾ ਕਾਰਨ ਇਹ ਪਸ਼ੂ, ਅਵਾਰਾ ਪਸ਼ੂ ਬਣੇ ਨੇ। ਇਹਨਾਂ ਅਵਾਰਾ ਪਸ਼ੂਆਂ ਕਰਕੇ ਜਿਹੜਾ ਹੈ ਲਗਾਤਾਰ ਕਾਫੀ ਜ਼ਿਆਦਾ ਐਕਸੀਡੈਂਟ, ਕਾਫੀ ਜ਼ਿਆਦਾ ਲੋਕ ਮੌਤ ਤੇ ਜ਼ਿੰਦਗੀ ਦੇ ਵਿੱਚ ਅਕਸਰ ਹੀ ਲੜਦੇ ਦਿਖਾਈ ਦਿੱਤੇ ਨੇ, ਕਿਉਂਕਿ ਅਵਾਰਾ ਪਸ਼ੂਆਂ ਦੇ ਨਾਮ ਤੇ ਜਿਹੜਾ ਸਰਕਾਰਾਂ ਇੰਨਾ ਇੰਨਾ ਪੈਸਾ ਇਕੱਠਾ ਕਰ ਰਹੀਆਂ ਨੇ, ਲੇਕਿਨ ਉਹ ਪੈਸਾ ਇਹਨਾਂ ਪਸ਼ੂਆਂ ਉੱਤੇ ਲਾਉਣ ਦੀ ਬਜਾਏ ਜਿਹੜਾ ਹੈ ਆਪਣੀਆਂ ਜੇਬਾਂ ਦੇ ਵਿੱਚ ਪਾਇਆ ਜਾ ਰਿਹਾ ਹੈ ਵੱਡੇ ਆਗੂਆਂ ਵੱਲੋਂ। ਜੇਕਰ ਗੱਲ ਕਰੀਏ Rajvir Jawanda ਨੂੰ ਲੈ ਕੇ, ਜਿੱਥੇ ਲੋਕਾਂ ਦੇ ਅੰਦਰ ਬੜੇ ਵੱਡੇ ਜਿਹੜੇ ਨੇ ਸਵਾਲ ਖੜੇ ਹੋਏ ਹੋਏ ਨੇ, ਤੇ ਦੂਸਰੇ ਪਾਸੇ ਜਿਹੜੇ ਨੇ Rajvir Jawanda ਦਾ ਪਰਿਵਾਰ, ਜੇਕਰ ਉਹਨਾਂ ਦੀ ਧਰਮ ਪਤਨੀ ਦੀ ਗੱਲ ਕਰ ਲਈਏ, ਬੱਚਿਆਂ ਦੀ ਜਾਂ ਉਹਨਾਂ ਦੇ ਮਾਤਾ ਜੀ, ਜਿਨ੍ਹਾਂ ਨੂੰ ਹਜੇ ਤੱਕ ਉਸ ਦੁੱਖ ਵਿੱਚੋਂ ਬਾਹਰ ਨਹੀਂ ਨਿਕਲੇ, ਤੇ ਦੂਸਰੇ ਪਾਸੇ ਫੈਨਸ ਜਿਹੜੇ ਨੇ ਵਾਰ-ਵਾਰ ਵੱਡੇ ਸਵਾਲ ਚੱਕ ਰਹੇ ਨੇ ਕਿ ਆਖਰਕਾਰ Rajvir Jawanda ਦਾ ਐਕਸੀਡੈਂਟ ਕਿੱਥੇ ਹੋਇਆ, ਕੀ ਹੋਇਆ ਤੇ ਕਿਵੇਂ ਹੋਇਆ, ਕਿਉਂਕਿ ਮੀਡੀਆ ਦੇ ਵਿੱਚ ਜਿੰਨੀਆਂ ਕੁ ਖਬਰਾਂ ਦਿਖਾਈਆਂ ਜਾ ਰਹੀਆਂ ਨੇ ਉਸ ਅਨੁਸਾਰ ਤਾਂ ਲੋਕਾਂ ਦੇ ਅੰਦਰ ਜਿਹੜਾ ਹੈ ਵਹਿਮ ਪਾ ਚੁੱਕਾ ਹੈ ਕਿ ਆਖਿਰਕਾਰ Rajvir Jawanda ਦੇ ਨਾਲ ਇੰਨੀ ਟੀਮ ਹੁੰਦੀ ਹੈ ਤਾਂ ਉਸ ਦਿਨ ਉਹ ਟੀਮ ਕਿੱਥੇ ਚਲੀ ਗਈ। ਹੁਣ ਤੁਹਾਨੂੰ ਦੱਸ ਦਿੰਦੇ, ਇੱਕ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਸ ਜਗ੍ਹਾ ਤੇ Rajvir Jawanda ਦਾ ਐਕਸੀਡੈਂਟ ਹੋਇਆ ਹੈ ਉਸ ਬਾਰੇ ਤੁਹਾਨੂੰ ਦੱਸਦੇ ਹਾਂ ਜੀ। ਪੰਜਾਬ ਦੇ ਮਸ਼ਹੂਰ ਗਾਇਕ ਅਦਾਕਾਰ Rajvir Jawanda ਦੀ ਸੜਕ ਹਾਦਸੇ ਵਿੱਚ ਜ਼ਖਮੀ ਹੋਣ ਤੋਂ ਬਾਅਦ ਇਲਾਜ ਦੌਰਾਨ ਮੌਤ ਹੋ ਗਈ। ਇਸ ਮਾਮਲੇ ਵਿੱਚ ਹੁਣ ਤੱਕ ਦੀ ਜਾਂਚ ਇੱਕ ਵੱਡਾ ਖੁਲਾਸਾ ਹੋਇਆ ਹੈ। ਸ਼ੁਰੂਆਤੀ ਤੌਰ ਤੇ ਇਹ ਸਾਹਮਣੇ ਆਇਆ ਹੈ ਕਿ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਦੇ ਵਿੱਚ ਬੇਦੀ ਖੇਤਰ ਵਿੱਚ ਹਾਦਸੇ ਦਾ ਸ਼ਿਕਾਰ ਹੁੰਦੇ ਹਨ। ਹਾਲਾਂਕਿ ਜਾਂਚ ਵਿੱਚ ਪਤਾ ਲੱਗਾ ਹੈ ਕਿ ਸਿੰਗਰ Rajvir Jawanda ਦੀ ਬਾਈਕ ਦਾ ਐਕਸੀਡੈਂਟ ਹਿਮਾਚਲ ਪ੍ਰਦੇਸ਼ ਦੇ ਬੱਦੀ ਵਿੱਚ ਨਹੀਂ, ਸਗੋਂ ਹਰਿਆਣਾ ਦੇ ਪਿੰਜੌਰ ਵਿੱਚ ਹੋਇਆ ਸੀ। Rajvir Jawanda ਦਾ ਪੰਜਾਬੀ ਗਾਇਕ ਨੇ ਅਦਾਕਾਰ ਹਨ ਤੇ ਸਤਾਈ ਸਤੰਬਰ ਨੂੰ ਉਹਨਾਂ ਦਾ ਪਿੰਜੌਰ ਦੇ ਬਾਹਰਲੀ ਖੇਤਰ ਵਿੱਚ ਬਾਈਕ ਹਾਦਸੇ ਦਾ ਸ਼ਿਕਾਰ ਹੋਏ ਸਨ। ਹਾਦਸੇ ਦੌਰਾਨ ਉਹਨਾਂ ਨੂੰ ਸ਼ਿਮਲੇ ਲਿਜਾਇਆ ਗਿਆ। ਜ਼ਖਮੀ ਹੋਣ ਤੋਂ ਬਾਅਦ ਗਿਆਰਾਂ ਦਿਨ ਤੱਕ ਉਹ ਫੋਰਟਿਸ ਹਸਪੀਟਲ ਦੇ ਵਿੱਚ ਰਹੇ ਤੇ ਵੈਂਟੀਲੇਟਰ ਤੇ ਰਹੇ, ਪਰ ਜਦੋਂ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ ਤਾਂ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪੈਂਤੀ ਸਾਲ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ।
ਜਾਂਚ ਦੌਰਾਨ ਇਹ ਅਹਿਮ ਗੱਲਾਂ ਸਾਹਮਣੇ ਆਈਆਂ ਕਿ ਹਾਦਸੇ ਤੋਂ ਬਾਅਦ ਇੱਕ ਨਿੱਜੀ ਹਸਪਤਾਲ ਨੇ ਉਹਨਾਂ ਨੂੰ ਇਲਾਜ ਤੋਂ ਇਨਕਾਰ ਕਰ ਦਿੱਤਾ ਸੀ। ਲਾਇਰਜ਼ ਫਾਰ ਹਿਊਮਨ ਰਾਈਟਸ ਇੰਟਰਨੈਸ਼ਨਲ ਵਿੱਚ ਡੀਡੀਆਰ ਪਤਾ ਲੱਗਾ ਕਿ ਸ਼ੋਰੀ ਹਸਪਤਾਲ ਪਿੰਜੌਰ ਦੇ ਰਾਜਵੀਰ ਸਿੰਘ ਜਵੰਦਾ ਨੂੰ ਮੁੱਢਲੀ ਸਹਾਇਤਾ ਨਹੀਂ ਦਿੱਤੀ। ਇਸ ਕਾਰਨ ਜ਼ਖਮੀ ਗਾਇਕ ਨੂੰ ਪਹਿਲਾਂ ਸਿਵਲ ਹਸਪਤਾਲ ਪੰਚਕੂਲਾ, ਫਿਰ ਪਾਰਸ ਹਸਪਤਾਲ ਪੰਚਕੂਲਾ ਤੋਂ ਬਾਅਦ ਫੋਰਟਿਸ ਹਸਪਤਾਲ ਮੋਹਾਲੀ ਲਿਜਾਇਆ ਗਿਆ। ਇਲਾਜ ਵਿੱਚ ਇਹ ਲਾਪਰਵਾਹ ਦੇ ਦੋਸ਼ ਹਨ ਦੋਸ਼ੀ ਹਨ। Lawyers for Human Rights International ਦੇ ਮਾਮਲੇ ਦੇ ਵਿੱਚ ਸਖਤ ਰੁਖ ਅਪਣਾਇਆ ਹੈ। ਸੰਗਠਨ ਦੇ ਜਨਰਲ ਸਕੱਤਰ ਐਡਵੋਕੇਟ ਨਵਕਿਰਨ ਸਿੰਘ ਨੇ ਪੰਜੋਰ ਵਿੱਚ ਹਾਦਸੇ ਦੀ ਥਾਂ ਦਾ ਦੌਰਾ ਕਰਕੇ ਸਪਾਟ ਰਿਪੋਰਟ ਤਿਆਰ ਕੀਤੀ। ਸੰਗਠਨ ਨੇ ਹੁਣ ਫੈਸਲਾ ਲਿਆ ਕਿ Rajvir Jawanda ਦਾ ਇਲਾਜ ਹੋਣਾ ਸੰਭਾਵਨੀ ਡਾਕਟਰੀ ਲਾਪਰਵਾਹੀ ਤੇ ਮਾਮਲੇ ਵਿੱਚ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਵੇਗਾ, ਕਿਉਂਕਿ ਇਹ ਲਾਪਰਵਾਹੀ ਹੀ ਉਹਨਾਂ ਦੀ ਮੌਤ ਦਾ ਕਾਰਨ ਬਣੀ ਹੋ ਸਕਦੀ ਹੈ। ਇਸ ਦੇ ਨਾਲ ਇਹ ਸੰਗਠਨ ਸੜਕਾਂ ਤੇ ਅਵਾਰਾ ਪਸ਼ੂਆਂ ਨਾਲ ਹੋਣ ਵਾਲੇ ਹਾਦਸਿਆਂ ਦਾ ਸਮੱਸਿਆ, ਡਾਕਟਰੀ ਸਹੂਲਤਾਂ ਦੀ ਉਪਲਬਧਤਾ ਅਤੇ ਡਾਕਟਰਾਂ ਦੇ ਫਰਜ਼ਾਂ ਨਾਲ ਜੁੜੇ ਮੁੱਦਿਆਂ ਨੂੰ ਵੀ ਉਚਿਤ ਮੰਚ ਤੇ ਉਠਾਏਗਾ। ਜ਼ਿਕਰਯੋਗ ਹੈ, ਹਿਮਾਚਲ ਪ੍ਰਦੇਸ਼ ਹਾਈ ਕੋਰਟ ਵਿੱਚ ਪਹਿਲਾਂ ਇਹ ਪਟੀਸ਼ਨ ਦਾਇਰ ਕੀਤੀ, ਜਿਸ ਵਿੱਚ ਸੜਕਾਂ ਤੇ ਅਵਾਰਾ ਪਸ਼ੂਆਂ ਕਾਰਨ ਹੁੰਦੇ ਹਾਦਸਿਆਂ ਦਾ ਮੁੱਦਾ ਉਠਾਇਆ ਗਿਆ ਸੀ। ਯਾਨੀ ਕਿ ਹੁਣ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਜਿਹੜੀ ਹੈ ਸੜਕ ਹਾਦਸੇ ਦੀ ਗੱਲ ਕੀਤੀ ਗਈ ਹੈ, ਜਿਹੜਾ ਸੜਕ ਹਾਦਸਾ ਜਿਹੜਾ ਹਿਮਾਚਲ ਦੇ ਵਿੱਚ ਦੱਸਿਆ ਜਾ ਰਿਹਾ ਹੈ, ਤੇ ਦੂਸਰੇ ਪਾਸੇ ਉਹਨਾਂ ਦੇ ਜਿਹੜੇ ਨੇ ਚਾਹਣ ਵਾਲੇ, ਉਹਨਾਂ ਦੇ ਨੇ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਦੀ ਗੱਲ ਕਰ ਲਈਏ, ਫੈਨ ਫੋਲੋਇੰਗ ਦੀ ਗੱਲ ਕਰ ਲਈਏ, ਨਿਆਂ ਮੰਗ ਰਹੇ ਨੇ, ਜਸਟਿਸ ਮੰਗ ਰਹੇ ਨੇ। ਤੇ ਦੂਸਰੇ ਪਾਸੇ ਜਿੱਥੇ ਹਜੇ ਤੱਕ ਪਰਿਵਾਰ ਉਹਨਾਂ ਦੁੱਖ ਦੀ ਘੜੀ ਦੇ ਵਿੱਚੋਂ ਨਿਕਲ ਨਹੀਂ ਪਾ ਰਿਹਾ, ਲੇਕਿਨ ਲੋਕ ਸੋਸ਼ਲ ਮੀਡੀਆ ਤੇ ਤੇ ਐਡਵੋਕੇਟ ਨਵਕਿਰਨ ਸਿੰਘ ਲਗਾਤਾਰ ਜਿਹੜੇ ਨੇ ਲੋਕਾਂ ਨੂੰ ਇਹ ਕਹਿ ਰਹੇ ਨੇ ਕਿ ਲੋਕਾਂ ਵੱਲੋਂ ਤੇ ਹਰੇਕ ਵੱਲੋਂ ਇਕੱਠੇ ਹੋ ਕੇ Rajvir Jawanda ਵਾਸਤੇ ਜਿਹੜੇ ਨੇ ਇਕੱਠੇ ਹੋਈਏ ਤੇ ਅਦਾਲਤ ਕੋਲੋਂ ਵੱਡੇ ਵੱਡਾ ਜਿਹੜਾ ਹੈ ਇਨਸਾਫ ਮੰਗੀਏ ਕਿ Rajvir Jawanda ਚਾਹੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਲੇਕਿਨ ਉਹਨਾਂ ਦੇ ਪਰਿਵਾਰ ਨੂੰ ਕਲੀਅਰ ਹੋਣਾ ਚਾਹੀਦਾ ਕਿ ਅਸਲ ਵਿੱਚ ਉਹਨਾਂ ਦਾ ਐਕਸੀਡੈਂਟ ਕਿੱਥੇ ਤੇ ਕਿਵੇਂ ਤੇ ਕਿਸ ਸਿਚੁਏਸ਼ਨ ਦੇ ਵਿੱਚ ਹੋਇਆ।